एक और हमारे भाई हैं, जैसे हम हॉस्टल में रहते थे, तो भाई ਜਿਵੇਂ ਤੁਹਾਡੇ ਪੰਜਾਬੀ ਚ ਨਹੀਂ ਕਹਿੰਦੇ, ਹੋਰ ਬਈ ਕੀ ਬਣਦਾ, ਉਹ ਬੰਦਾ ਜਿਵੇਂ ਆਪਣਾ ਬਾਈ
ਹੂੰ ਹੂੰ ਹਾਂ
बहुत नया नया आया था।
ਥਾ, ਉਹ ਮਤਲਬ ਆਏ ਮੈਸ 'ਚ ਰੋਟੀ ਖਾ ਕੇ ਆਏ, ਜਿਵੇਂ ਸਾਰੇ ਮੈਸ 'ਚ ਰੋਟੀ ਖਾਂਦੇ ਨੇ ਉੱਥੇ।
ਹਾਂ
ਤੋ ਉਹ ਬਾਈ ਸਰਦਾਰ ਜੀ ਆਏ ਉਹਨਾਂ ਨੂੰ, ਉਹ ਕਹਿੰਦੇ ਹੋਰ ਬਈ ਕੀ ਬਣਦਾ?
ਹੂੰ
ਬੋਲਿਆ ਭਾਈ ਅੱਜ ਤਾਂ ਬੋਲਿਆ ਕਾਲੇ ਚਣੇ ਬਣੇ ਨੇ, ਬਾਕੀ ਬੋਲਿਆ ਤੁਹਾਡਾ ਕੋਈ ਸਪੈਸ਼ਲ ਹੋਵੇ ਤਾਂ ਪਤਾ ਨਹੀਂ ਬਾਈ ਸਾਨੂੰ।
बहुत बेचारे थोड़े सीधे होते हैं ना, उनको समझ
ਚੱਲਦੇ।
ਹਾਂ
नहीं, वो तो सोचते हैं कि भाई ये कोई ऐसे ही बात पूछ रहा है कि भाई क्या बना हुआ है। उसने सोचा कि भाई मैस में क्या बना हुआ है।
ਹਾਂ, ਉਹੀ ਨਾ, ਉਹ ਜਿਹਨੂੰ ਆਪਾਂ ਇੰਗਲਿਸ਼ 'ਚ ਸਲੈਂਗ ਕਹਿੰਦੇ ਆ, ਉਹ ਕਿਸੇ ਵਾਸਤੇ ਨਹੀਂ ਸਮਝ
ਹਾਂ, ਜਿਵੇਂ ਮਤਲਬ ਬਈ
हाँ
ਆਉਂਦਾ।
ਸਟਾਰਟਿੰਗ ਮੈਂ ਮਤਲਬ ਆਏ ਨਾ ਤਾਂ ਮਤਲਬ ਹੁੰਦੀ ਸੀ ਬਈ ਪੰਜਾਬੀ ਇੰਨੀ ਨਹੀਂ ਹੁੰਦੀ ਸੀ ਸਟਾਰਟਿੰਗ ਮੈਂ।
ਹਾਂ
ਜਿਵੇਂ ਸਾਡਾ ਦੋਸਤ ਹੈ ਉਹ ਰਾਜਦੀਪ, ਉਹ ਨਿਊਜ਼ੀਲੈਂਡ ਰਹਿੰਦਾ ਹਲੇ।
ਹੂੰ ਹੂੰ
ਤੋ ਬਈ ਸਰਦਾਰ ਜੀ ਆਏ, ਮਤਲਬ ਉਹ ਖਾਲਸਾ ਨਹੀਂ ਹੁੰਦੇ ਜਿਵੇਂ ਮਤਲਬ ਨਿਹੰਗ ਬਾਈ, ਹਾਂ, ਤੋ ਉਹਨਾਂ ਨੇ ਹੱਥ ਮਿਲਾਇਆ ਉਹਦੇ ਨਾਲ, ਹੋਰ ਬਾਈ ਕੀ ਹਾਲ ਹੈ?
ਹੂੰ ਹਾਂ, ਪ੍ਰੋਪਰ। ਹੂੰ ਹੂੰ
ਬੋਲਿਆ ਜੀ ਵਧੀਆ ਵਧੀਆ। ਅੱਗੇ ਜਾ ਕੇ ਬਈ ਸੇਮ ਜੀ ਸ਼ਕਲ ਹੋ ਜਾਂਦੀ ਹੈ ਬਈ ਸਭ ਦੀ, ਦਾੜੀ ਬੜੀ।
हाँ।
ਦੂਜੇ ਬਾਈ ਆਏ, ਬੋਲੇ ਬਾਈ ਕੀ ਹਾਲ ਹੈ? ਬੋਲੇ ਯਾਰ ਹੁਣ ਤਾਂ ਆਪਾਂ ਹੱਥ ਮਿਲਾਏ ਗਏ, ਤੂੰ ਦੁਬਾਰਾ ਕੀ ਮਿਲਾਇਆ? ਆਪਾਂ ਛੋਟੇ ਪਲੱਸ 2 ਕਰਕੇ ਆਏ ਥੇ ਬਾਈ, ਇੰਨਾ ਪਤਾ ਨਹੀਂ ਥਾ।
ਯਾਰ ਇਹ ਹੋ ਜਾਂਦਾ। ਸਾਡੇ ਕਾਲਜ ਨਾਲ ਸੀਗੇ ਉਹ ਜਿਹੜੇ ਅਫਰੀਕਨ ਸਟੂਡੈਂਟ ਨਹੀਂ ਆਉਂਦੇ ਆਪਣੇ, ਤੇ ਉਹ ਆਪਾਂ ਨੂੰ ਸੇਮ ਲੱਗਦੇ ਨੇ।
ਹਾਂ ਹਾਂ, ਉਹ ਵੀ ਸੇਮ ਹੀ ਲੱਗਦੇ ਆ ਸਭ ਨੂੰ।
ਉਹ
ਹਾਂ
सेम लगते हैं।
ਚਾਈਨੀਜ਼ ਦੇਖ ਲਓ ਤੁਸੀਂ, ਉਹ ਆਪਾਂ ਨੂੰ ਸੇਮ ਲੱਗਦੇ ਆ, ਬਟ ਉਸ ਕਮਿਊਨਿਟੀ ਵਾਲੇ ਲੋਕਾਂ ਨੂੰ ਡਿਫਰੈਂਸਸ ਪਤਾ ਹੁੰਦੇ, ਉਹ ਨਹੀਂ
हाँ, सेम लगते हैं, सेम डिफरेंस पता
ਹਾਂ, ਉਹਨਾਂ ਨੂੰ ਪਤਾ ਹੈ
ਲੱਗਦੇ।
होता है बिल्कुल।
ਬਾਈ ਉਹਨਾਂ ਟ੍ਰੇਟਸ ਦੇ।
ਤੇ ਉਹ ਇਹ ਆਮ ਜੀ ਗੱਲ ਆ, ਮੈਂ ਸਮਝ ਸਕਦਾ ਇਹ ਗੱਲ ਨੂੰ, ਮੈਂ ਉਹਦੇ ਨਾਲ ਉਹ ਸਟੂਡੈਂਟ ਨਾਲ ਰਿਲੇਟ ਕਰਕੇ ਸਮਝ ਸਕਦਾ ਮੈਂ ਤੁਹਾਡੀ ਗੱਲ ਨੂੰ।
ਹਾਂ ਬਾਈ, ਸਾਡੇ ਵਾਸਤੇ ਬਹੁਤ ਔਖਾ ਹੁੰਦਾ ਉਹ। ਮਤਲਬ ਨਵੇਂ ਨਵੇਂ ਆਏ ਥੇ ਪਲੱਸ 2 ਕਰਨ ਤੋਂ ਬਾਅਦ, 18 ਕੁ ਸਾਲ ਦੀ ਉਮਰ ਸੀ।
ਹਾਂ।
ਉਹ ਬਾਈ ਤੋਂ ਕਹਿੰਦੇ ਪਤਾ ਬਾਈ ਹੁਣੇ ਤਾਂ ਮਿਲਾ ਕੇ ਗਿਆ ਤਾਂ ਤੂੰ ਦੁਬਾਰਾ ਆ ਗਿਆ।
ਅੱਛਾ, ਜਿਵੇਂ ਕਾਲਜ ਦੇ ਵਿੱਚ ਨਾਰਮਲੀ ਆਪਾਂ ਦੇਖਿਆ ਵੀ ਇੱਕ ਨਾ ਮੀਮ ਬੜਾ ਵਾਇਰਲ ਹੁੰਦਾ ਹੁੰਦਾ ਕਿ ਇੱਕ ਮਤਲਬ ਇੱਕ ਬਹੁਤ ਸੋਹਣੀ ਜਿਹੀ ਕੁੜੀ ਦੀ ਫੋਟੋ ਲੱਗੀ ਹੁੰਦੀ ਹੈ ਤੇ ਸਾਈਡ ਤੇ ਲਿਖਿਆ ਹੁੰਦਾ ਸੀਨੀਅਰ ਜਾਂ ਫਿਰ ਜੂਨੀਅਰ, ਤੇ ਆਪਣੀ ਕਲਾਸਮੇਟ ਦੇ ਮੂਹਰੇ ਲੱਗੀ ਹੁੰਦੀ ਹੈ ਫੋਟੋ ਕਿਸੇ ਖਰਾਬ ਜਿਹੀ ਕੁੜੀ ਦੀ, ਹੈ ਨਾ।
ਹਾਂ, ਸਾਡੀ ਕਲਾਸਮੇਟ ਇਹੋ ਜਿਹੀ ਹੈਗੀ ਨਹੀਂ। ਹਾਂ, ਮੈਂ ਸੇਮ ਟੂ ਸੇਮ ਬਾਈ, ਮੇਰੇ ਨਾਲ ਵੀ ਅੱਜ ਤੱਕ ਐਵੇਂ ਹੀ ਹੁੰਦਾ ਆਇਆ, ਲੇਕਿਨ ਮੈਂ ਹੁਣ LLB ਚ ਹੈਗਾ।
ਹਾਂ।
ਹੁਣ ਵਾਲੀ ਕਲਾਸਮੇਟ ਮੇਰੀ ਸੋਹਣੀ ਹੈਗੀ, ਉਹਨਾਂ ਨੂੰ ਨਹੀਂ ਮਾੜੀ ਕਹਿ ਸਕਦੇ, ਉਹ ਬਹੁਤ ਸੋਹਣੀ ਹੈ।
ਕਿਤੇ ਹੁਣ ਇਹ ਉਸ ਗੱਲ ਕਰਕੇ ਤਾਂ ਨਹੀਂ ਕਹਿ ਰਹੇ ਵੀ ਕੱਲ ਨੂੰ ਤੁਹਾਡੀਆਂ ਕਲਾਸਮੇਟਸ ਵੀ ਸੁਣਨਗੀਆਂ?
ਨਹੀਂ ਨਹੀਂ, ਸੱਚੀ ਮੈਂ ਸੋਹਣੀ ਹੈ ਬਾਈ ਉਹ। ਅੱਜ ਤੱਕ ਮੈਂ ਬਾਈ ਗ੍ਰੈਜੂਏਸ਼ਨ ਕਰ ਲਈ, ਦੋ ਵਾਰ ਪੋਸਟ ਗ੍ਰੈਜੂਏਸ਼ਨ ਕਰ ਲਈ, ਕੋਈ ਨਹੀਂ ਮਿਲੀ।
ਹਾਂ।
ਹੁਣ ਸਾਡੀ ਕਲਾਸ 'ਚ ਹੈਗੀਆਂ ਸੋਹਣੀਆਂ ਕੁੜੀਆਂ ਦੇ।
ਅੱਛਾ, ਤੇ ਕਿਤੇ ਇਸੇ ਗੱਲ ਕਰਕੇ ਤਾਂ ਨਹੀਂ ਪੜ੍ਹੀ ਪੁੜੀ ਜਾਂਦੇ ਵਾਲਾ ਵੀ ਕਿਤੇ ਸੋਹਣੀਆਂ ਕੁੜੀਆਂ ਤਾਂ ਮਿਲੀਆਂ ਹੀ ਨਹੀਂ ਯਾਰ, ਚੱਲ ਇੱਕ ਵਾਰੀ ਹੋਰ ਡਿਗਰੀ ਕਰ ਲੈਂਦੇ
ਨਾ ਬਾਈ, ਐਂ ਤਾਂ ਨਹੀਂ ਸੋਚਿਆ। ਇੱਕ ਵਾਰ ਹੋਰ ਦੇਖ ਲੈਂਦੇ ਆ ਵੀ
हाँ, कहीं ना कहीं
ਆ,
ਮਿਲ ਜਾਵੇ ਕੋਈ।
मिल ही जाए।
ਕੀ ਪਤਾ ਮਿਲ ਹੀ ਜਾਵੇ।
हम्म।
ਚਲੋ ਇਹ ਵੀ ਸ਼ੁਕਰ ਆ ਵੀ ਹੁਣ ਮਿਲ ਗਈਆਂ।
हाँ, ये बात भी ठीक है।